ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਜਨਮ 14 ਜਨਵਰੀ 1761 ਨੂੰ ਪੰਜਾਬ ਦੇ ਮੌਜੂਦਾ ਜ਼ਿਲ੍ਹਾ ਸੰਗਰੂਰ ਦੇ ਪਿੰਡ ਸਰੀਂਹ ਵਿਖੇ ਹੋਇਆ। ਸਰਾਓ ਗੋਤ ਦੇ ਇੱਕ ਜੱਟ ਪਰਿਵਾਰ ਵਿੱਚ ਉਹਨਾਂ ਦੇ ਪਿਤਾ ਬਾਬਾ ਈਸਰ ਸਿੰਘ ਮਿਸਲ ਸ਼ਹੀਦਾਂ ਵੱਡੇ ਘੱਲੂਘਾਰੇ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸਨ। ਮਹਾਨ ਸਰਬਨਾਸ 1762 ਅਤੇ ਇਸ ਤੋਂ ਥੋੜ੍ਹੀ ਦੇਰ ਬਾਅਦ ਮੌਤ ਹੋ ਗਈ। ਬਚਪਨ ਤੋਂ ਹੀ ਡੂੰਘੇ ਧਾਰਮਿਕ ਅਕਾਲੀ ਫੂਲਾ ਸਿੰਘ ਅਕਾਲੀ ਬਾਬਾ ਨੈਣਾ ਸਿੰਘ ਜੀ ਮਿਸਲ ਸ਼ਹੀਦਾਂ ਦੇ ਜਥੇ ਵਿੱਚ ਸ਼ਾਮਲ ਹੋ ਗਏ ਅਤੇ ਬਾਬਾ ਜੀ ਨਾਲ ਰਹਿਣ ਲੱਗ ਪਏ। ਮਿਸਲ ਸ਼ਹੀਦਾਂ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਦਾ ਦਲ ਸੀ, ਸਮਰਪਿਤ ਗੁਰਸਿੱਖਾਂ ਦਾ ਜਥਾ, ਜਿਨ੍ਹਾਂ ਨੇ ਉੱਚ ਅਧਿਆਤਮਿਕ ਜੀਵਨ ਅਤੇ ਸੱਚੇ ਗੁਰਮਤਿ ਸਿਧਾਂਤਾਂ ਅਨੁਸਾਰ ਜੀਵਨ ਬਤੀਤ ਕੀਤਾ। ਇਹ ਪਹਿਲਾ ਜਥਾ ਸੀ ਜਿਸ ਨੂੰ ਨਿਸ਼ਾਨ, ਇੱਕ ਝੰਡਾ ਅਤੇ ਇੱਕ ਨਗਾਰਾ, ਇੱਕ ਲੜਾਈ ਦਾ ਢੋਲ ਦਿੱਤਾ ਗਿਆ ਸੀ। ਜਦੋਂ ਖਾਲਸਾ ਪੰਥ 1734 ਵਿੱਚ ਪੰਜ ਜਥਿਆਂ ਵਿੱਚ ਵੰਡਿਆ ਗਿਆ ਸੀ ਅਤੇ ਨਾਮ ਅਭਿਆਸ ਮਿਸਲ ਸ਼ਹੀਦਾਂ ਦੇ ਛੇਵੇਂ ਜਥੇਦਾਰ ਅਕਾਲੀ ਬਾਬਾ ਨੈਣਾ ਸਿੰਘ ਜੀ ਬਹੁਤਾ ਸਮਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰਹਿੰਦੇ ਸਨ। ਬਾਬਾ ਫੂਲਾ ਸਿੰਘ ਜੀ ਵੀ ਹਰਿਮੰਦਰ ਸਾਹਿਬ ਵਿਖੇ ਰਹਿਣ ਲੱਗ ਪਏ। ਛੋਟੀ ਉਮਰ ਵਿੱਚ ਗੁਰਸਿੱਖਾਂ ਦੀ ਇੱਕ ਸੰਗਤ ਵਿੱਚ, ਜਿਸ ਵਿੱਚ ਬਾਬਾ ਨੈਣਾ ਸਿੰਘ ਜੀ ਅਤੇ ਗਿਆਨੀ ਭਾਈ ਸੂਰਤ ਸਿੰਘ ਜੀ ਸ਼ਾਮਲ ਸਨ, ਜੋ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਨ। ਕੁਝ ਹੀ ਸਮੇਂ ਵਿੱਚ ਉਹ ਗੁਰਬਾਣੀ ਵਿੱਦਿਆ ਅਤੇ ਸਾਰੀਆਂ ਮਾਰਸ਼ਲ ਆਰਟਸ ਵਿੱਚ ਚੰਗੀ ਤਰ੍ਹਾਂ ਸਿਖਲਾਈ ਪ੍ਰਾਪਤ ਕਰ ਗਿਆ ਅਤੇ ਨਿਡਰ ਯੋਧਿਆਂ ਦੇ ਸ਼ਰਧਾਲੂ ਸਮੂਹ ਦਾ ਆਗੂ ਬਣ ਗਿਆ। ਨਿਹੰਗਾਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਖਾਲਸਾ ਕੌਮ ਦੀ ਸੇਵਾ ਅਤੇ ਸੁਰੱਖਿਆ ਲਈ ਸਾਜੇ ਗਏ ਸੰਤ ਯੋਧਿਆਂ ਦਾ ਦੇਸ਼ ਹਮੇਸ਼ਾ ਆਪਣੇ ਜੰਗੀ ਹੁਨਰ, ਉਹਨਾਂ ਦੀ ਨਿਡਰ ਹਿੰਮਤ ਅਤੇ ਨਾਲ ਹੀ ਆਪਣੇ ਮਨ ਦੀ ਗੱਲ ਕਹਿਣ ਦੀ ਇੱਛਾ ਲਈ ਮਸ਼ਹੂਰ ਰਹੇ ਸਨ। ਬਹੁਤ ਸਾਰੇ ਇਤਿਹਾਸਕਾਰਾਂ ਨੇ ਨਿਹੰਗ ਇਕਾਈਆਂ ਨੂੰ ਖੁਦਕੁਸ਼ੀ ਦਸਤੇ ਕਿਹਾ ਹੈ। ਇਹ ਧਾਰਨਾ ਸਰਾਸਰ ਗਲਤ ਹੈ, ਕਿਉਂਕਿ ਸਿੱਖ ਵਿੱਚ ਆਤਮ ਹੱਤਿਆ ਕਰਨਾ ਪਾਪ ਮੰਨਿਆ ਜਾਂਦਾ ਹੈ। ਹਾਲਾਂਕਿ ਇਹ ਦੇਖਣਾ ਆਸਾਨ ਹੈ ਕਿ ਆਤਮਘਾਤੀ ਸ਼ਬਦ ਕਿਉਂ ਵਰਤਿਆ ਜਾਂਦਾ ਹੈ, ਕਿਉਂਕਿ ਨਿਹੰਗ ਸਿੰਘ ਦੇ ਹਮਲੇ। ਨਿਹੰਗ ਸ਼ਬਦ ਫਾਰਸੀ ਤੋਂ ਲਿਆ ਗਿਆ ਹੈ, ਮਤਲਬ ਮਗਰਮੱਛ ਦੇ ਹਮਲੇ ਮਗਰਮੱਛ ਦੁਆਰਾ ਸ਼ੁਰੂ ਕੀਤੇ ਗਏ ਤੇਜ਼ ਹਮਲੇ ਦੇ ਸਮਾਨ ਸਨ। ਕੋਈ ਵੀ ਸ਼ੱਕੀ ਜੀਵ ਜੋ ਸ਼ਾਂਤਮਈ ਨਦੀ ਦੇ ਕਿਨਾਰੇ ਦੇ ਨੇੜੇ ਵੀ ਭਟਕਦਾ ਹੈ, ਇੱਕ ਹਮਲਾ ਆਪਣੀ ਸੁਰੱਖਿਆ ਬਾਰੇ ਥੋੜ੍ਹਾ ਜਿਹਾ ਸੋਚ ਕੇ ਸ਼ੁਰੂ ਕੀਤਾ ਗਿਆ। ਜੰਗੀ ਭਿਆਨਕ ਕਹਿਰ ਨਾਲ ਭਰਿਆ ਹੋਇਆ ਅਤੇ ਜੋ ਉਦੋਂ ਹੀ ਖਤਮ ਹੁੰਦਾ ਹੈ ਜਦੋਂ ਉਹਨਾਂ ਦੇ ਸ਼ਿਕਾਰ ਨੂੰ ਕਾਬੂ ਕੀਤਾ ਜਾਂਦਾ ਹੈ। ਇਹ ਦਿਲਚਸਪ ਹੈ ਕਿ ਜਦੋਂ ਕਿ ਫਾਰਸੀ ਸ਼ਬਦ ਮਗਰਮੱਛ ਅਕਸਰ ਨਾਮ ਨਿਹੰਗ ਦੀ ਵਿਆਖਿਆ ਕਰਨ ਲਈ ਵਰਤਿਆ ਜਾਂਦਾ ਹੈ, ਕੀ ਪੰਜਾਬੀ ਸ਼ਬਦ ਨਿਹੰਗ ਭਾਵ ਸਪੱਸ਼ਟ ਬੋਲਣ ਵਾਲਾ, ਬੇਝਿਜਕ, ਬਿਨਾਂ ਸ਼ੱਕ ਅਤੇ ਦਲੇਰ ਨਿਹੰਗਾਂ ਦੇ ਗੁਣਾਂ 'ਤੇ ਵੀ ਲਾਗੂ ਹੁੰਦਾ ਹੈ। ਅਕਸਰ ਪੁੱਛੇ ਜਾਂਦੇ ਸਵਾਲ ਵਾਂਗ ਜੋ ਪਹਿਲਾਂ ਆਇਆ, ਆਂਡਾ ਜਾਂ ਮੁਰਗਾ? ਕੋਈ ਹੈਰਾਨ ਹੁੰਦਾ ਹੈ ਕਿ ਨਿਹੰਗ ਸ਼ਬਦ ਨਿਹੰਗਾਂ ਤੋਂ ਪਹਿਲਾਂ ਸੀ ਜਾਂ ਉਲਟ। ਆਮ ਤੌਰ 'ਤੇ ਨਿਹੰਗ ਕਦੇ ਵੀ ਵਿਆਹ ਨਹੀਂ ਕਰਦੇ। ਉਹਨਾਂ ਦਾ ਇੱਕੋ ਇੱਕ ਮਕਸਦ ਜੀਣਾ ਅਤੇ ਜੇ ਲੋੜ ਪਵੇ ਤਾਂ ਖਾਲਸੇ ਦੀ ਰੱਖਿਆ ਲਈ ਮਰਨਾ ਹੁੰਦਾ ਹੈ। ਬਹੁਤ ਸਾਰੇ ਯੋਧੇ ਹੋਏ ਸਨ ਜੋ ਖਾਲਸੇ ਦੇ ਉੱਚ ਪ੍ਰਤੀਕ ਅਤੇ ਅਟੱਲ ਇੱਛਾ ਸ਼ਕਤੀ ਦੇ ਸੱਚੇ ਸਨ। ਬਦਕਿਸਮਤੀ ਨਾਲ ਬਹੁਤ ਸਾਰੇ ਅਜਿਹੇ ਵੀ ਸਨ ਜੋ ਨਿੱਜੀ ਸ਼ੋਹਰਤ ਲਈ ਜਾਂ ਜਾਗੀਰਾਂ ਜਾਇਦਾਦਾਂ ਜਿੱਤਣ ਲਈ ਖਾਲਸੇ ਵਿੱਚ ਸ਼ਾਮਲ ਹੋ ਗਏ ਸਨ। ਪਰ ਜੇ ਅਸੀਂ ਇੱਕ ਅਜਿਹੇ ਵਿਅਕਤੀ ਨੂੰ ਲੱਭੀਏ ਜਿਸਦਾ ਨਿਹੰਗ ਬਣਨ ਦਾ ਇੱਕੋ ਇੱਕ ਉਦੇਸ਼ ਖਾਲਸੇ ਦੀ ਸੇਵਾ ਕਰਨਾ ਅਤੇ ਨਿਸ਼ਾਨ ਸਾਹਿਬ ਨੂੰ ਲਹਿਰਾਉਂਦੇ ਰਹਿਣਾ ਸੀ, ਉੱਚਾ ਤਾਂ ਉਹ ਹੀ ਮਨੁੱਖ ਹੋ ਸਕਦਾ ਹੈ: ਨਿਹੰਗ ਅਕਾਲੀ ਫੂਲਾ ਸਿੰਘ। ਨਿਹੰਗਾਂ ਦੀ ਛਾਉਣੀ ਪਰੰਪਰਾ ਨੂੰ ਕਾਇਮ ਰੱਖਦੇ ਹੋਏ ਅਕਾਲੀ ਫੂਲਾ ਸਿੰਘ ਨੇ ਕਦੇ ਵੀ ਵਿਆਹ ਨਹੀਂ ਕਰਵਾਇਆ। ਉਹ ਅੰਮ੍ਰਿਤਸਰ ਵਿੱਚ ਵਸ ਗਿਆ, ਜਿੱਥੇ ਅੱਜ ਵੀ ਇੱਕ ਬੁਰਜ ਟਾਵਰ ਅਤੇ ਇੱਕ ਡੇਰਾ ਮੰਦਰ, ਜਿਸਨੂੰ ਨਿਹੰਗਾਂ ਦੀ ਛਾਵਨੀ, ਨਿਹੰਗਾਂ ਦਾ ਡੇਰਾ ਕਿਹਾ ਜਾਂਦਾ ਹੈ, ਉਸਦੀ ਯਾਦ ਵਿੱਚ ਅੱਜ ਵੀ ਕਾਇਮ ਹੈ। ਬਚਪਨ ਵਿੱਚ ਬਾਬਾ ਜੀ ਨੇ ਸਿੱਖ ਗੁਰਧਾਮਾਂ ਦੀ ਸੇਵਾ ਸੰਭਾਲ ਲਈ ਆਪਣਾ ਜੀਵਨ ਸਮਰਪਿਤ ਕਰਨ ਦਾ ਫੈਸਲਾ ਕੀਤਾ।
ਉਹ ਗੁਰੂ ਦੇ ਉਪਦੇਸ਼ ਅਨੁਸਾਰ ਲੋਕਾਂ ਦੀ ਸੇਵਾ ਕਰਨਾ ਪਸੰਦ ਕਰਦੇ ਸਨ। ਬਾਅਦ ਵਿੱਚ ਜਦੋਂ ਉਹ 18 ਸਾਲਾਂ ਦਾ ਸੀ ਤਾਂ ਉਹ ਗੋਬਿੰਦਗੜ੍ਹ ਦੇ ਕਿਲ੍ਹੇ ਵਿੱਚ ਤਬਦੀਲ ਹੋ ਗਿਆ, ਜਿੱਥੇ ਉਹ ਸਿੱਖ ਫੌਜ ਦੇ ਲੜਾਕਿਆਂ ਦੇ ਇੱਕ ਸਮੂਹ ਵਿੱਚ ਦਸਤੇ ਦਾ ਆਗੂ ਬਣ ਗਿਆ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਅੰਮ੍ਰਿਤਸਰ ਸਾਹਿਬ ਨੂੰ ਖਾਲਸਾ ਰਾਜ ਦਾ ਹਿੱਸਾ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਸਭ ਤੋਂ ਪਹਿਲਾਂ ਸ਼ਹਿਰ ਨੂੰ ਘੇਰਾ ਪਾ ਲਿਆ। ਜਦੋਂ ਅਕਾਲੀ ਫੂਲਾ ਸਿੰਘ ਨੇ ਭੰਗੀ ਮਿਸਲਾਂ, ਉਸ ਵੇਲੇ ਅੰਮ੍ਰਿਤਸਰ ਦੇ ਕਬਜ਼ੇ ਵਿੱਚ, ਦੀਆਂ ਫੌਜਾਂ ਨੂੰ ਦੇਖਿਆ ਤਾਂ ਆਪਣੇ ਸਾਥੀਆਂ ਸਿੱਖਾਂ ਦਾ ਸਾਹਮਣਾ ਕਰਨ ਲਈ ਤਿਆਰ ਅਕਾਲੀ ਫੂਲਾ ਸਿੰਘ ਸ਼ਹਿਰ ਦੇ ਕੁਝ ਮੋਹਰੀ ਨਾਗਰਿਕਾਂ ਨਾਲ ਬਹਾਦਰੀ ਨਾਲ ਵਿਰੋਧੀ ਤਾਕਤਾਂ ਦੇ ਵਿਚਕਾਰ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਂਦਾ। ਹਰੇਕ ਸਮੂਹ ਨੂੰ ਸੰਬੋਧਿਤ ਕਰਦਿਆਂ ਉਸ ਨੇ ਇੱਕ ਦੂਜੇ ਦਾ ਵਹਾਉਣ ਵਾਲੇ ਸਿੱਖਾਂ ਦੀ ਵਿਅਰਥਤਾ ਅਤੇ ਮੂਰਖਤਾ ਦੀ ਗੱਲ ਕੀਤੀ। ਸ਼ਾਂਤੀ ਅਤੇ ਸੁਲ੍ਹਾ ਦੀ ਚੋਣ ਕੀਤੀ ਗਈ ਅਤੇ ਭੰਗੀ ਸਰਦਾਰਾਂ ਨੇ ਅੰਮ੍ਰਿਤਸਰ ਦਾ ਆਪਣਾ ਹਿੱਸਾ ਮਹਾਰਾਜੇ ਦੇ ਹੱਥਾਂ ਵਿੱਚ ਸੌਂਪ ਦਿੱਤਾ। ਅਕਾਲੀ ਫੂਲਾ ਸਿੰਘ ਮਹਾਰਾਜੇ ਵਿੱਚ ਸ਼ਾਮਲ ਹੋ ਗਏ। ਦੀ ਫੌਜ 3000 ਨਿਹੰਗਾਂ ਸਮੇਤ। ਉਹਨਾਂ ਦੇ ਬਹੁਤ ਯਤਨਾਂ ਸਦਕਾ 1807 ਵਿੱਚ ਅਕਾਲ ਤਖ਼ਤ ਦਾ ਜਥੇਦਾਰ ਬਣਾਇਆ ਗਿਆ। ਸਿੱਖ ਗੁਰੂਆਂ ਦੇ ਨੈਤਿਕ ਨਿਯਮਾਂ ਅਨੁਸਾਰ ਆਪਣਾ ਜੀਵਨ ਬਤੀਤ ਕਰਨ ਵਾਲੇ ਇੱਕ ਜਨਮੇ ਨੇਤਾ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਇਸ ਕੰਮ ਲਈ ਬੁਲਾਇਆ। ਜਦੋਂ ਉਹਨਾਂ ਨੇ ਸਿੱਖ ਧਰਮ ਤੋਂ ਬਾਹਰ ਵਿਆਹ ਕੀਤਾ। ਉਸਨੇ ਲਾਹੌਰ ਦੀ ਮੋਰਨ ਨਾਮ ਦੀ ਇੱਕ ਮੁਸਲਮਾਨ ਔਰਤ ਨਾਲ ਵਿਆਹ ਕੀਤਾ ਸੀ। ਅਕਾਲ ਤਖ਼ਤ ਦੇ ਜਥੇਦਾਰ ਵਜੋਂ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਖੱਟੀਆਂ ਸਿੱਖ ਧਰਮ ਤੋਂ ਹਟਾਇਆ। ਐਲਾਨ ਕਰਦੇ ਹੋਏ ਮਹਾਰਾਜਾ ਰਣਜੀਤ ਸਿੰਘ ਹੁਣ ਸਿੱਖ ਨਹੀਂ ਰਹੇ। ਉਸ ਨੇ ਹੁਕਮਨਾਮਾ ਜਾਰੀ ਕਰਕੇ ਮਹਾਰਾਜੇ ਨੂੰ ਸਿੱਖ ਸੰਗਤ ਦੇ ਸਾਹਮਣੇ ਅਕਾਲ ਤਖ਼ਤ ਦੇ ਸਾਹਮਣੇ ਪੇਸ਼ ਹੋਣ ਦਾ ਹੁਕਮ ਕੀਤਾ। ਗੁਰੂ ਹਰਗੋਬਿੰਦ ਸਿੰਘ ਜੀ ਦੁਆਰਾ ਸ਼ੁਰੂ ਕੀਤੀ ਗਈ ਇੱਕ ਪਰੰਪਰਾ ਜੋ ਅੱਜ ਤੱਕ ਚੱਲਦੀ ਆ ਰਹੀ ਹੈ, ਉਸਦੇ ਸਿਹਰਾ ਲਈ ਸ਼ਕਤੀਸ਼ਾਲੀ ਮਹਾਰਾਜੇ ਨੇ ਅਕਾਲੀ ਫੂਲਾ ਸਿੰਘ ਦੇ ਹੁਕਮਨਾਮੇ ਹੁਕਮ ਦਾ ਜਵਾਬ ਦਿੱਤਾ।
ਨਿਮਰਤਾ ਸਹਿਤ ਰਣਜੀਤ ਸਿੰਘ ਨੇ ਮੰਨਿਆ ਕਿ ਉਸ ਤੋਂ ਗਲਤੀ ਹੋ ਗਈ ਹੈ। ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਤੁਰੰਤ 50 ਕੋੜਿਆਂ ਦੀਆਂ ਸਜ਼ਾ ਦੇਣ ਦਾ ਹੁਕਮ ਦਿੱਤਾ। ਰਣਜੀਤ ਸਿੰਘ ਨੇ ਆਪਣੀ ਕਮੀਜ਼ ਲਾਹ ਦਿੱਤੀ ਅਤੇ ਆਪਣੀ ਸਜ਼ਾ ਪ੍ਰਾਪਤ ਕਰਨ ਲਈ ਮੱਥਾ ਟੇਕਿਆ। ਇਹ ਵੇਖ ਕੇ ਅਕਾਲੀ ਫੂਲਾ ਸਿੰਘ ਨੇ ਕੌਮ ਸਾਧ ਸੰਗਤ ਨੂੰ ਇਸ ਗਲਤੀ ਲਈ ਮਹਾਰਾਜੇ ਨੂੰ ਮੁਆਫ਼ ਕਰਨ ਲਈ ਕਿਹਾ ਅਤੇ ਇਸ ਤਰ੍ਹਾਂ ਮਹਾਰਾਜੇ ਨੂੰ ਮੁਆਫ਼ ਕਰ ਦਿੱਤਾ ਗਿਆ, ਪਰ ਉਸ ਨੇ ਵਾਅਦਾ ਕਰਨ ਤੋਂ ਪਹਿਲਾਂ ਕਿ ਉਹ ਦੁਬਾਰਾ ਵਿਆਹ ਨਹੀਂ ਕਰੇਗਾ। ਮਹਾਰਾਜਾ ਰਣਜੀਤ ਸਿੰਘ, ਜੋ ਹਰਿਮੰਦਰ ਸਾਹਿਬ ਅਤੇ ਅਕਾਲ ਤਖ਼ਤ ਨੂੰ ਪਿਆਰ ਕਰਦਾ ਸੀ ਅਤੇ ਸਤਿਕਾਰ ਕਰਦਾ ਸੀ, ਸੰਸਾਰ ਦੇ ਹੋਰ ਕਈ ਬਾਦਸ਼ਾਹਾਂ ਦੇ ਉਲਟ ਨੇ ਕਦੇ ਵੀ ਅਕਾਲੀ ਫੂਲਾ ਸਿੰਘ ਨੂੰ ਜਥੇਦਾਰ ਵਜੋਂ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ। ਅਕਾਲੀ ਫੂਲਾ ਸਿੰਘ ਜੋ ਅਧਿਕਾਰ ਉਸਨੇ ਵਿਸ਼ੇਸ਼ ਕੀਤਾ ਸੀ, ਉਸ ਪ੍ਰਤੀ ਸੱਚੇ ਰਹੇ। ਰਣਜੀਤ ਸਿੰਘ ਨੇ ਉਹ ਸੋਨਾ ਦਾਨ ਕੀਤਾ ਜਿਸ ਨਾਲ ਅੰਮ੍ਰਿਤਸਰ ਦੇ ਮੁਸਲਿਮ ਕਾਰੀਗਰਾਂ ਨੇ ਹਰਿਮੰਦਰ ਸਾਹਿਬ ਦੇ ਉੱਪਰਲੇ ਹਿੱਸਿਆਂ ਦੀ ਤਾਂਬੇ ਦੀ ਚਾਦਰ ਨੂੰ ਪਹਿਨਾਇਆ, ਜਿਸ ਨਾਲ ਹਰਿਮੰਦਰ ਸਾਹਿਬ ਨੂੰ ਇਸ ਦਾ ਆਧੁਨਿਕ ਪ੍ਰਸਿੱਧ ਨਾਮ ਗੋਲਡਨ ਟੈਂਪਲ ਦਿੱਤਾ ਗਿਆ। ਉਸ ਸਮੇਂ ਦੀ ਇੱਕ ਹੋਰ ਦਿਲਚਸਪ ਘਟਨਾ ਹੈ ਜਦੋਂ ਮਹਾਰਾਜਾ ਨੇ ਬ੍ਰਿਟਿਸ਼ ਫੌਜ ਦੀ ਤਰਜ਼ 'ਤੇ ਆਪਣੀਆਂ ਫੌਜਾਂ ਦਾ ਆਧੁਨਿਕੀਕਰਨ ਅਤੇ ਸੁਧਾਰ ਕਰਨ ਦਾ ਫੈਸਲਾ ਕੀਤਾ ਸੀ। 25 ਫਰਵਰੀ 1809 ਨੂੰ ਮੁਹੱਰਮ ਦੇ ਦਿਨ ਬ੍ਰਿਟਿਸ਼ ਫੌਜ ਦੀ ਜ਼ਿਆਦਾਤਰ ਸ਼ੀਆ ਮੁਸਲਮਾਨ ਯੂਨਿਟ ਜਨਰਲ ਮੈਟਕਾਫ, ਇੱਕ ਬ੍ਰਿਟਿਸ਼ ਅਫ਼ਸਰ ਦੀ ਕਮਾਂਡ ਹੇਠ ਅੰਮ੍ਰਿਤਸਰ ਦਾ ਦੌਰਾ ਕਰ ਰਹੀ ਸੀ। ਸ਼ੀਆ ਜ਼ਾਹਰ ਤੌਰ 'ਤੇ ਮੈਟਕਾਫ ਕਿਤੇ ਹੋਰ ਸਨ, ਨੇ ਅੰਮ੍ਰਿਤਸਰ ਦੀ ਗਲੀਆਂ ਰਾਹੀਂ ਇੱਕ ਰਵਾਇਤੀ ਮੁਹੱਰਮ ਦਾ ਜਲੂਸ ਕੱਢਣ ਦਾ ਫੈਸਲਾ ਕੀਤਾ। ਭਾਵੇਂ ਕਿ ਅੰਮ੍ਰਿਤਸਰ ਦੇ ਮੁਸਲਮਾਨਾਂ ਦੀ ਬਹੁਗਿਣਤੀ ਸੁੰਨੀ ਸਨ, ਜੋ ਮਹਿਸੂਸ ਕਰਦੇ ਸਨ ਉਸ ਸਮੇਂ ਵਾਂਗ ਹੀ ਸਿਆਹ ਜਲੂਸ ਦੀ ਬੇਅਦਬੀ ਕੀਤੀ ਗਈ ਸੀ, ਪਰ ਉਸ ਦਿਨ ਇਹ ਮੁਸਲਮਾਨਾਂ ਵਿਚਕਾਰ ਆਮ ਖੂਨ ਵਹਿਣ ਵਾਲਾ ਨਹੀਂ ਹੋਵੇਗਾ। ਇਹ ਵੀ ਹੋਲੀ ਦਾ ਦਿਨ ਸੀ ਜਦੋਂ ਨਿਹੰਗਾਂ ਨੇ ਆਪਣੇ ਪ੍ਰਸਿੱਧ ਆਗੂ ਅਕਾਲ ਤਖ਼ਤ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਨਾਲ ਹੋਲਾ ਮਹੱਲਾ ਮਨਾਇਆ। ਜਿਵੇਂ ਹੀ ਸਿਆਹ ਜਲੂਸ ਹਸਨ ਹੁਸੈਨ ਅਲੀ ਦੇ ਉੱਚੀ-ਉੱਚੀ ਨਾਅਰੇ ਲਾਉਂਦੇ ਹੋਏ, ਆਪਣੀਆਂ ਸਾਂਤੀਆਂ ਨੂੰ ਮਾਰਦੇ ਹੋਏ ਅੰਮ੍ਰਿਤਸਰ ਦੀਆਂ ਘੁੰਮਦੀਆਂ ਗਲੀਆਂ ਵਿੱਚੋਂ ਲੰਘਦੇ ਹੋਏ ਹਰਿਮੰਦਰ ਸਾਹਿਬ ਦੇ ਸਾਹਮਣੇ ਰੁਕ ਗਏ, ਜਿੱਥੇ ਅਕਾਲੀ ਉਸ ਸਮੇਂ ਅਰਦਾਸ ਕਰ ਰਹੇ ਸਨ। ਅਕਾਲੀ ਨੇ ਜਲੂਸ ਕੱਢਣ ਵਾਲਿਆਂ ਨਾਲ ਕਿਤੇ ਹੋਰ ਜਾਣ ਦਾ ਵਿਰੋਧ ਕੀਤਾ। ਬਹਿਸਬਾਜ਼ੀ ਕਾਰਨ ਝੜਪ ਹੋ ਗਈ ਅਤੇ ਜਨਰਲ ਮੈਟਕਾਲਫ ਦੇ ਸਿਆਹ ਸਿਪਾਹੀਆਂ ਦੀ ਅਕਾਲੀ ਨਾਲ ਟੱਕਰ ਹੋ ਗਈ। ਪਤਾ ਨਹੀਂ ਕਿਸਨੇ ਦਲੀਲਾਂ ਨੂੰ ਖੂਨੀ ਦੰਗੇ ਤੱਕ ਪਹੁੰਚਾਇਆ। ਇੱਥੋਂ ਤੱਕ ਕਿ ਜਨਰਲ ਮੈਟਕਾਫ ਨੂੰ ਵੀ ਸ਼ੱਕ ਸੀ ਅਤੇ ਉਸਨੇ ਮੰਨਿਆ ਕਿ ਪਹਿਲੀ ਗੋਲੀ ਸ਼ਾਇਦ ਉਸ ਦੇ ਇੱਕ ਸਿਆਹ ਐਸਕਾਰਟ ਦੁਆਰਾ ਚਲਾਈ ਗਈ ਸੀ। ਮੈਟਕਾਫ ਨੰਬਰ 72 7.3 1809। ਕੁੱਲ ਮਿਲਾ ਕੇ ਦੋਵਾਂ ਪਾਸਿਆਂ ਦੇ 50 ਦੇ ਕਰੀਬ ਮੌਤਾਂ ਹੋਈਆਂ। ਅੰਤ ਵਿੱਚ ਦੰਗੇ ਨੂੰ ਉਦੋਂ ਰੋਕਿਆ ਗਿਆ ਜਦੋਂ ਰਣਜੀਤ ਸਿੰਘ, ਜੋ ਕਿ ਤਿਉਹਾਰਾਂ ਲਈ ਸ਼ਹਿਰ ਵਿੱਚ ਆਇਆ ਸੀ, ਨੇ ਖੁਦ ਅੱਗੇ ਆ ਕੇ ਲੜਾਈ ਨੂੰ ਰੋਕਣ ਵਿੱਚ ਸਹਾਇਤਾ ਕੀਤੀ। ਸ਼ਾਂਤੀ ਦੁਬਾਰਾ ਬਹਾਲ ਹੋਣ ਦੇ ਨਾਲ ਉਹ ਮੈਟਕਾਫ ਗਿਆ ਅਤੇ ਦੰਗੇ ਲਈ ਮੁਆਫ਼ੀ ਮੰਗੀ। ਰਣਜੀਤ ਸਿੰਘ ਸਿਆਹ ਸਿਪਾਹੀਆਂ ਦੁਆਰਾ ਦਿਖਾਏ ਗਏ ਅਨੁਸ਼ਾਸਨ ਤੋਂ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਸੀ, ਜੋ ਮੈਟਕਾਫ ਦੇ ਹੁਕਮ ਅਨੁਸਾਰ ਆਪਣੇ ਗਠਨ ਵਿੱਚ ਵਾਪਸ ਆ ਗਏ ਅਤੇ ਲੜਾਈ ਬੰਦ ਕਰ ਦਿੱਤੀ। ਮਹਾਰਾਜੇ ਨੇ ਤੁਰੰਤ ਬ੍ਰਿਟਿਸ਼ ਫੌਜਾਂ ਦੀ ਤਰਜ਼ 'ਤੇ ਆਪਣੀ ਫੌਜ ਦਾ ਆਧੁਨਿਕੀਕਰਨ ਦਾ ਫੈਸਲਾ ਕੀਤਾ। ਹਾਲ ਹੀ ਦੇ ਨਪੋਲੀਅਨ ਯੁੱਧਾਂ ਤੋਂ ਬਾਅਦ ਤਜਰਬੇਕਾਰ ਅਫ਼ਸਰਾਂ ਨੂੰ ਨੌਕਰੀ ਤੋਂ ਬਾਹਰ ਕਰਨ ਤੋਂ ਪਹਿਲਾਂ ਹੀ ਬਹੁਤ ਸਮਾਂ ਨਹੀਂ ਸੀ। ਅਕਾਲੀ ਫੂਲਾ ਸਿੰਘ ਅਤੇ ਖਾਲਸੇ ਦਾ ਆਧੁਨਿਕੀਕਰਨ। ਕਲਾਕਾਰ ਕੰਵਲ ਸਿੰਘ ਵੱਲੋਂ ਆਪਣੇ ਘੋੜੇ ਨਾਲ ਖੇਤਾਂ ਵਿੱਚੋਂ ਲੰਘਦੇ ਹੋਏ ਅਕਾਲੀ ਫੂਲਾ ਸਿੰਘ। Akali Phoola Singh ਖਾਲਸਾ ਫੌਜਾਂ ਦੇ ਯੂਰਪੀਕਰਨ ਦੇ ਖ਼ਿਲਾਫ਼ ਸੀ। ਉਹ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਬਖ਼ਸ਼ਿਸ਼ ਕੀਤੇ ਖਾਲਸੇ ਦੇ ਲੜਾਕੂ ਗੁਣਾਂ ਵਿੱਚ ਵਧੇਰੇ ਵਿਸ਼ਵਾਸ ਕਰਦਾ ਸੀ। ਰਣਜੀਤ ਸਿੰਘ ਰਾਜਨੇਤਾ ਸੀ ਜਿਸਨੇ ਪਹਿਲਾਂ ਹੀ ਦੇਖਿਆ ਸੀ ਕਿ ਉਹ ਪੂਰੇ ਪੰਜਾਬ ਨੂੰ ਆਪਣੇ ਅਧੀਨ ਕਰਨ ਲਈ ਅਤੇ ਜੇਕਰ ਕਦੇ ਵੀ ਇਸ ਉੱਤੇ ਆਇਆ ਤਾਂ ਅੰਗਰੇਜ਼ਾਂ ਦਾ ਸਾਹਮਣਾ ਕਰਨ ਲਈ ਇੱਕ ਚੰਗੀ ਅਨੁਸ਼ਾਸਨਿਕ ਫੌਜ ਦੀ ਵਰਤੋਂ ਕਰ ਸਕਦਾ ਹੈ। ਫਿਰ ਉਸਨੇ ਸਾਲ 1809 ਵਿੱਚ ਰੋਪੜ ਵਿਖੇ ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਨਾਲ ਇੱਕ ਸੰਧੀ 'ਤੇ ਦਸਤਖ਼ਤ ਕੀਤੇ, ਜਿਸ ਵਿੱਚ ਸਤਲੁਜ ਦਰਿਆ ਨੂੰ ਸਰਕਾਰ ਖਾਲਸਾ ਅਤੇ ਅੰਗਰੇਜ਼ਾਂ ਵਿਚਕਾਰ ਸਥਾਈ ਸਰਹੱਦ ਵਜੋਂ ਮਾਨਤਾ ਦਿੱਤੀ ਗਈ। ਅਕਾਲੀ ਫੂਲਾ ਸਿੰਘ ਚਾਹੁੰਦਾ ਸੀ ਕਿ ਮਹਾਰਾਜਾ ਸੰਧੀ ਨੂੰ ਤੋੜ ਕੇ ਰੱਦ ਕਰ ਦੇਵੇ, ਇੱਥੋਂ ਤੱਕ ਕਿ ਨੌਕਰੀ ਛੱਡਣ ਦੀ ਧਮਕੀ ਵੀ ਦਿੱਤੀ। ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਸਮਝਾਇਆ ਕਿ ਪਹਿਲਾਂ ਉਹ ਸਾਰੇ ਪੰਜਾਬ ਨੂੰ ਆਪਣੇ ਅਧੀਨ ਕਰ ਲੈਣਗੇ ਅਤੇ ਫਿਰ ਬਾਅਦ ਵਿੱਚ ਉਹ ਬ੍ਰਿਟਿਸ਼ ਦਾ ਸਾਹਮਣਾ ਕਰਨਗੇ। ਮਹਾਰਾਜਾ ਇਹ ਫੈਸਲਾ ਲੈਣ ਵਿੱਚ ਆਪਣੇ ਸਮਿਆਂ ਤੋਂ ਬਹੁਤ ਅੱਗੇ ਸੀ, ਇੱਕ ਅਜਿਹਾ ਫੈਸਲਾ ਜਿਸਨੇ ਜਲਦੀ ਹੀ ਉਸਨੂੰ ਸਾਰੇ ਏਸ਼ੀਆ ਵਿੱਚ ਇੱਕੋ ਇੱਕ ਸ਼ਾਸਕ ਵਜੋਂ ਪੇਸ਼ ਕੀਤਾ ਜੋ ਅੰਗਰੇਜ਼ਾਂ ਦੇ ਨਾਲ ਪੈਰਾਂ ਦੇ ਅੰਗੂਠੇ ਤੱਕ ਖੜ੍ਹਾ ਹੋ ਸਕਦਾ ਸੀ। ਉਸਨੇ ਭਾਰਤ ਵਿੱਚ ਉਹਨਾਂ ਦੀ ਪੱਛਮ ਵੱਲ ਦੀ ਤਰੱਕੀ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਖ਼ਤਮ ਕਰ ਦਿੱਤਾ। ਇਹ ਇੱਕ ਹੋਰ ਚੌਥਾਈ ਸਦੀ ਹੋਵੇਗੀ ਜਦੋਂ ਜਾਪਾਨੀ ਸ਼ਾਸਕ ਨੇ ਉਦਯੋਗਿਕ ਯੂਰਪੀਅਨ ਫੌਜਾਂ ਦੀ ਬਸਤੀਵਾਦੀ ਤਰੱਕੀ ਨੂੰ ਰੋਕਣ ਲਈ ਆਪਣੀਆਂ ਫੌਜਾਂ ਦੇ ਆਧੁਨਿਕੀਕਰਨ ਦੀ ਜ਼ਰੂਰਤ ਨੂੰ ਦੇਖਿਆ ਅਤੇ ਜਿਵੇਂ ਕਿ ਰਣਜੀਤ ਸਿੰਘ ਅਤੇ ਅਕਾਲੀ ਫੂਲਾ ਸਿੰਘ ਦੇ ਮਾਮਲੇ ਵਿੱਚ ਜਾਪਾਨ ਦੇ ਬਾਦਸ਼ਾਹ ਨੂੰ ਆਪਣੇ ਸਮੁਰਾਈ ਅਤੇ ਇਤਰਾਜ਼ਾਂ ਨੂੰ ਦੂਰ ਕਰਨਾ ਪਿਆ, ਜਿਸਨੇ ਆਪਣੇ ਯੋਧਿਆਂ ਦੇ ਨਿਯਮਾਂ ਪ੍ਰਤੀ ਵਫ਼ਾਦਾਰੀ ਅਤੇ ਅਜ਼ਮਾਏ ਅਤੇ ਸੱਚੇ ਤਰੀਕਿਆਂ ਨਾਲ ਯੁੱਧ ਦੇ ਨਵੇਂ ਤਰੀਕਿਆਂ ਨਾਲ ਵਿਰੋਧ ਕੀਤਾ। ਅਕਾਲੀ ਫੂਲਾ ਸਿੰਘ ਅਤੇ ਉਸ ਦੀ ਕਮਾਂਡ ਨੇ ਕਸੂਰ, ਸੁਲਤਾਨ ਅਤੇ ਹੋਰਨਾਂ ਦੀ ਮੁਹਿੰਮ ਵਿੱਚ ਮਹਾਰਾਜਾ ਮਦਦ ਕੀਤੀ। ਸੁਲਤਾਨ ਵਿਖੇ ਉਸ ਦੀ ਕਮਾਂਡ ਹੇਠ ਨਿਹੰਗਾਂ ਨੇ ਸਾਰੀ ਬਹਾਦਰੀ ਨੂੰ ਪਾਰ ਕਰ ਦਿੱਤਾ, ਜਦੋਂ ਉਹ ਕਿਲ੍ਹੇ ਨੂੰ ਤੋੜਨ ਲਈ ਵਰਤੀ ਜਾ ਰਹੀ ਬੰਦੂਕ ਦੇ ਇੱਕ ਪਾਸੇ ਦਾ ਸਮਰਥਨ ਕਰਨ ਲਈ ਇੱਕ-ਇੱਕ ਕਰਕੇ ਝੁਕ ਗਏ ਅਤੇ ਸ਼ਹੀਦੀ ਪ੍ਰਾਪਤ ਕਰ ਗਏ। 1822 ਤੱਕ ਸਰਕਾਰ ਖਾਲਸੇ ਦੀਆਂ ਸਾਰੀਆਂ ਰੈਜੀਮੈਂਟਾਂ ਨੂੰ ਯੂਰਪੀਅਨ ਫੌਜਾਂ ਦੀ ਤਰਜ਼ 'ਤੇ ਆਧੁਨਿਕ ਬਣਾਇਆ ਗਿਆ ਸੀ। ਨੈਪੋਲੀਅਨ ਯੁੱਧਾਂ ਦੇ ਸਾਬਕਾ ਫਰੈਂਚ ਜਨਰਲ ਵੈਂਟੂਰਾ ਦੁਆਰਾ ਅਕਾਲੀ ਫੂਲਾ ਸਿੰਘ ਨੂੰ ਨਵੇਂ ਹਥਿਆਰ ਦਿੱਤੇ ਗਏ ਅਤੇ ਨਵੀਂ ਰਣਨੀਤੀ ਦੀ ਸਿਖਲਾਈ ਵੀ ਦਿੱਤੀ ਗਈ। 1815 ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਆਪਣੀਆਂ ਜਿੱਤਾਂ ਨੂੰ ਉੱਤਰ ਪੱਛਮੀ ਸਰਹੱਦੀ ਸੂਬਿਆਂ ਵੱਲ ਮੋੜਨ ਦਾ ਫੈਸਲਾ ਕੀਤਾ। ਉਸਨੇ ਕਈ ਰਿਆਸਤਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਅਤੇ ਉਹਨਾਂ ਨੂੰ ਖਾਲਸਾ ਰਾਜ ਦੀ ਉਪਾਧੀ ਬਣਾ ਦਿੱਤਾ। 10 ਸਦੀਆਂ ਤੋਂ ਪਠਾਣਾਂ ਅਤੇ ਉੱਤਰ ਪੱਛਮ ਦੇ ਹੋਰ ਕਬੀਲਿਆਂ ਨੇ ਆਪਣੀਆਂ ਪਹਾੜੀਆਂ ਤੋਂ ਬਾਹਰ ਨਿਕਲ ਕੇ ਪੰਜਾਬ ਅਤੇ ਭਾਰਤ ਨੂੰ ਲੁੱਟਿਆ ਸੀ। ਇਹ ਪਹਿਲੀ ਵਾਰ ਸੀ ਜਦੋਂ ਕਿ ਕਿਸੇ ਪੰਜਾਬੀ ਨੇ ਲੜਾਈ ਨੂੰ ਧਾੜਵੀਆਂ ਦੇ ਘਰਾਂ ਤੱਕ ਪਹੁੰਚਾਇਆ ਸੀ। ਜਦੋਂ 1823 ਵਿੱਚ ਪਿਸ਼ਾਵਰ ਦਾ ਗਵਰਨਰ ਅਕਾਲੀ ਫੂਲਾ ਸਿੰਘ, ਜਨਰਲ ਹਰੀ ਸਿੰਘ ਨਲਵਾ, ਫਤਿਹ ਸਿੰਘ ਅਟਾਰੀਵਾਲਾ ਅਤੇ ਪ੍ਰਿੰਸ ਸ਼ੇਰ ਸਿੰਘ ਦੀ ਅਗਵਾਈ ਵਾਲੀ ਸਰਕਾਰ ਖਾਲਸਾ ਫੌਜਾਂ ਮਹਾਰਾਜਾ ਰਣਜੀਤ ਸਿੰਘ ਨੂੰ ਸ਼ਰਧਾਂਜਲੀ ਦੇਣ ਲਈ ਸਹਿਮਤੀ ਦੇਣ ਵਿੱਚ ਅਸਫਲ ਰਿਹਾ ਅਤੇ ਬੇਸ਼ੱਕ ਮਹਾਰਾਜਾ ਅੱਗੇ ਵਧਿਆ ਪੇਸ਼ਾਵਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।